ਹਾਟੀ ਬਾਟੀ ਰਹੈ ਨਿਰਾ ਰਹਿ ਨਿਰਾਲੇ, ਰੂਖ ਬਿਰਖ ਉਦਿਆਨੇ।
ਰਹਿ ਨਿਰਾਲੇ।
ਕੰਦ ਮੂਲ ਆਹਾਰੋ ਖਾਈਐ, ਆਉਦੂ ਬੋਲੇ ਗਿਆਨੇ। ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨ ਲਾਗੈ ਕਾਈ। ਗੋਰਖ ਪੂਤ
ਲੋਹਾਰੀ ਪਾ ਬੋਲੇ।
ਲੋਹਾਰੀ ਪਾ ਬੋਲੇ, ਜੋਗ ਜੁਗਤ ਬਿਦ ਸਾਈ। ਹਾਟੀ ਬਾਟੀ ਨੀਂਦ ਨੀਂਦ ਨ ਆਵੈ, ਪਰ ਘਰ ਚਿਤ ਨ ਡੋਲਾਈ।
ਡੋਲਾਈ।
ਬਿਨ ਨਾਵੈ ਮਨ ਟੇਕ ਨ ਟੇਕਈ।
ਟਿਕਈ।
ਟਿਕਈ ਟਿਕਈ, ਨਾਨਕ ਭੂਖ ਨ ਜਾਈ। ਹਾਟ ਪਟਣ ਘਰ ਗੁਰੂ ਗੁਰੂ ਦਿਖਾਇਆ।
ਦਿਖਾਇਆ।
ਸਹਜੇ ਸਚ ਵਾਪਾਰੋ। ਖੰਡਿਤ
ਨਿੰਦਰਾ।
ਨਿੰਦਰਾ ਅਲਪ।
ਅਲਪ ਆਹਾਰੰ।
ਅਲਪ ਆਹਾਰੰ, ਨਾਨਕ ਤਤ ਵਿਚਾਰੋ। ਦਰਸ਼ਨ ਭੇਖ ਕਰਹੁ ਜੋਗਿੰਦਰਾ।
ਜੋਗਿੰਦਰਾ।
ਮੁੰਦਰਾ ਝੋਲੀ।
ਝੋਲੀ ਖਿੰਥਾ।
ਝੋਲੀ ਖਿੰਥਾ। ਬਾਰਹ
ਬਾਰਹ ਅੰਤਰ ਏਕ ਸਰੇਵਹੁ।
ਬਾਰਹ ਅੰਤਰ ਏਕ ਸਰੇਵਹੁ। ਖਟ ਦਰਸ਼ਨ ਏ ਇੱਕ ਪੰਥਾ।
ਇੱਕ
ਇਨ ਬਿਦ ਮਨ
ਮਨ ਸਮਝਾਈਐ ਪੁਰਖਾ।
ਇਨ ਬਿਦ ਮਨ ਸਮਝਾਈਐ ਪੁਰਖਾ, ਬਾਹੁੜ ਚੋ ਚੋਟ ਨ ਖਾਈਐ। ਨਾਨਕ ਬੋਲੇ ਗੁਰਮੁਖ ਬੂਝੈ, ਜੋਗ ਜੁਗਤ ਏਵ ਪਾਈਐ।
ਏਵ ਪਾਈਐ।
ਇਵ ਪਾਈਐ।